ਓ ਦੁੱਖ ਹਨੇਰੀ ਝੱਖੜ ਪੁੱਛ ਕੇ ਆਇਆ ਕਰਦੇ ਨਹੀਂ। ਹੋ ਜਿਸ ਦਰ ਤੋਂ ਮਿਲ ਜੇ ਠੋਕਰ ਉੱਥੇ ਜਾਇਆ ਕਰਦੇ ਨਹੀਂ। ਹੋ ਵਕਤ ਪਏ ਤੋਂ ਮਜ਼ਾਕ ਕਿਸੇ ਦਾ ਉਡਾਇਆ ਨਹੀਂ ਜਾਂਦਾ। ਹੋ ਬਿਨਾਂ ਸਬੂਤੋਂ ਇਲਜ਼ਾਮ ਕਿਸੇ ਤੇ ਲਾਇਆ ਨਹੀਂ ਜਾਂਦਾ। ਹੋ ਬਿਨਾਂ ਬੁਲਾਇਆਂ ਘਰ ਕਿਸੇ ਦੇ ਜਾਇਆ ਕਰਦੇ ਨਹੀਂ। ਹੋ ਬਿਨਾਂ ਤਜਰਬੇ ਰਾਜਨੀਤੀ ਵਿੱਚ ਆਇਆ ਕਰਦੇ ਨਹੀਂ। ਦੋ ਵਕਤੀ ਮਿਲਦਾ ਟੁੱਕ ਤਾਂ ਸ਼ੁਕਰ ਮਨਾਉਣਾ ਚਾਹੀਦਾ। ਹੋ ਬੁਰੇ ਸਮੇਂ ਵਿੱਚ ਭਲੇ ਬੰਦੇ ਦੇ ਕੰਮ ਆਉਣਾ ਚਾਹੀਦਾ। ਔ ਰੁੱਖੀ ਮਿੱਸੀ ਖੁਸ਼ੀਆਂ ਗਮੀਆਂ ਮਾਲਕ ਦੀਆਂ ਸਭ ਦੇਣਾਂ ਏ। ਉਹਦੇ ਹੁਕਮ ਬਿਨਾਂ ਇਸ ਦੁਨੀਆ ਤੇ ਦੱਸ ਜੱਸ ਕਿਸ ਨੇ ਰਹਿਣਾ ਏ। ਮੂਰਤ ਮੜ੍ਹੀਆਂ ਪੂਜ ਕੇ ਰੱਬ ਕਦੇ ਮਿਲਿਆ ਕਰਦਾ ਨਹੀਂ। ਓ ਮਹਿਕ ਨਾ ਵੰਡਣ ਫੁੱਲ ਕਾਗਜ਼ੀ ਓਏ ਕਦੇ ਖਿੜਿਆ ਕਰਦਾ ਨਹੀਂ। ਮਹਿਕ ਨਾ ਵੰਡਣ ਫੁੱਲ ਕਾਗਜ਼ੀ ਓਏ ਕਦੇ ਖਿੜਿਆ ਕਰਦਾ ਨਹੀਂ।